ਦੱਸ ਰਹੇ ਹਾਂ ਵੀ ਇੱਕ ਹੁਣੇ ਹੁਣੇ ਜਿਹੜੀ ਇੱਕ ਮੰਦਭਾਗੀ ਘਟਨਾ ਹੋਰ ਜਿਹੜੀ ਕਿ ਗਾਜੀਆਪੁਰ ਬਾਰਡਰ ਤੋਂ ਆਈ ਆ, ਬਾਬਾ ਕਸ਼ਮੀਰ ਸਿੰਘ ਵੱਲੋਂ ਆ ਜਿਹੜੇ ਕਿ ਫਾਹਾ ਲੈ ਕੇ ਖੁਦਕੁਸ਼ੀ ਉੱਥੇ ਕਰੀ ਗਈ। ਉਹਨਾਂ ਦੀ ਜੇਬ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਇੱਕ ਸੁਸਾਈਡ ਨੋਟ ਵੀ ਮਿਲਿਆਗਾ। ਫਿਲਹਾਲ ਉਹ ਵੀ ਉਹ ਲੈ ਕੇ ਤੁਹਾਨੂੰ ਦੱਸਾਂਗੇ। ਉਸ ਦੇ ਵਿੱਚ ਵੀ ਉਹ ਲਿਖਿਆ ਗਿਆ ਕਿ ਉਹਨਾਂ ਦੀ ਜੇ ਮ੍ਰਿਤਕ ਦੇਹ ਨੂੰ ਉਹਨਾਂ ਦੇ ਪੋਤੇ ਵੱਲੋਂ ਜਿਹੜੀ ਕਿ ਅਗਨੀ ਦਿੱਤੀ ਜਾਵੇ। ਗਾਜੀਆਪੁਰ ਬਾਰਡਰ ਤੇ ਜਿਵੇਂ ਹੁਣ ਪਹੁੰਚੇ ਸੀਗੇ, ਇੱਥੋਂ ਇੱਕ ਹੋਰ ਮੰਦਭਾਗੀ ਜਿਹੜੀ ਕਿ ਘਟਨਾ ਸਾਹਮਣੇ ਆਈ ਆ। ਬਾਬਾ ਕਸ਼ਮੀਰ ਸਿੰਘ ਦੱਸੇ ਜਾ ਰਹੇ ਨੇ ਬਜ਼ੁਰਗ, ਜਿਨ੍ਹਾਂ ਵੱਲੋਂ ਕਿ ਖੁਦਕੁਸ਼ੀ ਕਰੀ ਗਈ ਆ। ਜਦੋਂ ਕਿ ਸਫਾਈ ਕਰਮਚਾਰੀ ਉੱਥੇ ਪਹੁੰਚੇ ਸਨ ਤਾਂ ਉਦੋਂ ਉਹਨਾਂ ਨੂੰ ਪਤਾ ਲੱਗਿਆ। ਉਸ ਤੋਂ ਬਾਅਦ ਆ ਜਿਹੜੀ ਕਿ ਮ੍ਰਿਤਕ ਦੇਹ ਨੂੰ ਉੱਥੋਂ ਉਤਾਰਿਆ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਐਂਬੂਲੈਂਸ ਦੇ ਵਿੱਚ ਹੀ ਇਹ ਮ੍ਰਿਤਕ ਦੇਹ ਪਈ ਆ। ਤੇ ਇਸ ਤੋਂ ਬਾਅਦ ਜਿਹੜਾ ਕਿ ਦੱਸਿਆ ਜਾ ਰਿਹਾ ਵੀ ਪੋਸਟਮਾਰਟਮ ਲਈ ਜਿਹੜਾ ਕਿ ਗਾਜ਼ੀਆਬਾਦ ਸਿਵਲ ਹਸਪਤਾਲ ਵਿਖੇ ਇਸ ਮ੍ਰਿਤਕ ਦੇਹ ਨੂੰ ਉਹ ਇੱਥੋਂ ਲਿਆਇਆ ਜਾਊਗਾ। ਬਾਕੀ ਉਹ ਸੁਸਾਈਡ ਨੋਟ ਦੇ ਵੀ ਤੁਹਾਨੂੰ ਦਿਖਾਵਾਂਗੇ, ਉਸ ਦੇ ਉੱਤੇ ਕੀ ਲਿਖਿਆ, ਜੇਕਰ ਮਿਲਦਾ ਕਰਦੇ ਹਾਂ ਕੋਸ਼ਿਸ਼ ਨੂੰ ਲੈਣ ਦੇ। ਤੇ ਬਾਬਾ ਕਸ਼ਮੀਰ ਅਮਰ ਰਹਿਣ ਦੇ ਜਿਹੜੇ ਕਿ ਨਾਅਰੇ ਆ, ਉਹ ਇਸ ਗਾਜੀਆਪੁਰ ਬਾਰਡਰ ਦੇ ਉੱਤੇ ਇੱਕ ਬਹੁਤ ਹੀ ਇੱਕ ਮੰਦਭਾਗੀ ਆ ਜਿਹੜੀ ਕਿ ਇਹ ਘਟਨਾਕ੍ਰਮ ਜਿਹੜਾ ਕਿ ਵਾਪਰਿਆ। ਜਿਵੇਂ ਆਪਾਂ ਵੀ ਦੇਖਿਆ ਵੀ ਜਿਵੇਂ Punjab ਦੇ Punjab ਦੇ ਬਾਰਡਰਾਂ ਦੇ ਉੱਤੇ ਵੀ ਅਕਸਰ ਇਸ ਤੋਂ ਪਹਿਲਾਂ ਵੀ ਇਹ ਹੋ ਚੁੱਕੇ ਨੇ।
ਉਹਨਾਂ ਫੋਟੋ ਵਿਖਾ ਦਿਓ ਨਾ।
ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਤਸਵੀਰ ਦਿਖਾਉਣ ਦੀ। ਦੇਖੋ, ਬਾਬਾ ਬਾਬਾ ਕਸ਼ਮੀਰ ਸਿੰਘ ਦੱਸਿਆ ਜਾ ਰਿਹਾ ਹੈਗਾ ਇਹਨਾਂ ਨੂੰ। ਇਹ ਕਿਹੜੀ ਜਗ੍ਹਾ ਨਾਲ ਸੰਬੰਧਿਤ ਸੀਗੇ? ਇਹ ਕਿਹੜੀ ਜਗ੍ਹਾ ਨਾਲ ਸੰਬੰਧਿਤ?
ਪਸ਼ੀਆ ਪਸ਼ੀਆਪੁਰ ਉੱਤਰਾਖੰਡ।
ਇਹ ਕਿੱਥੇ ਆ ਗਏ? ਇਹ ਕਿਹੜੇ ਜ਼ਿਲ੍ਹੇ 'ਚ?
ਉੱਤਰਾਖੰਡ ਪਸ਼ੀਆਪੁਰ, ਨਹੀਂ, ਉੱਤਰਾਖੰਡ ਚ ਨਹੀਂ ਹੈ, ਯੂਪੀ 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 ਬਿਲਾਸਪੁਰ।
ਹੁਸ਼ਿਆਰਪੁਰ। ਹਾਂ, ਦੱਸਿਆ ਯਾਰ ਵੀ ਯੂਪੀ ਬਿਲਾਸਪੁਰ ਦੇ ਜਿਹੜੀਆਂ।
ਡਿਸਟ੍ਰਿਕਟ ਰਾਮਪੁਰ।
ਹਾਂ, ਬਾਕੀ ਇੱਕ ਦੁਖਦ ਪਹਿਲੂ ਹੈਗਾ ਆਪਣੇ ਆਪ ਦੇ ਵਿੱਚ, ਇਸ ਤਰ੍ਹਾਂ ਕਿਸਾਨ ਮੋਰਚਿਆਂ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਖੁਦਕੁਸ਼ੀਆਂ ਹੋਣਾ।
ਇੱਕ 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 ਕੱਲ੍ਹ ਇੱਥੇ ਸ਼ਹੀਦ ਹੋਇਆ।
ਇਹ ਹਾਂ, ਇੱਕ ਇੱਕ ਇਸ ਤੋਂ ਪਹਿਲਾਂ ਵੀ ਪਤਾ ਲੱਗਿਆ ਕੱਲ ਵੀ ਇੱਕ ਬਜ਼ੁਰਗ ਸ਼ਹੀਦ ਹੋਏ ਨੇ, ਉਹ ਭੁੱਖ ਹੜਤਾਲ ਤੇ ਬੈਠੇ ਸਨ, ਜਿਨ੍ਹਾਂ ਨੇ ਕਿ ਕੱਲ ਆਪਣਾ ਜਿਹੜਾ ਕਿ ਸਰੀਰ ਇੱਥੇ ਤਿਆਗ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਇੱਕ ਹੋਰ ਆ ਜਿਹੜੀ ਇੱਕ ਅੱਜ ਮੰਦਭਾਗੀ ਜਿਹੜੀ ਘਟਨਾ ਇਹ ਸਾਹਮਣੇ ਆਈ ਹੈਗੀ, ਜਿਸ ਦੇ ਵਿੱਚ ਚੱਲਦੇ ਸ਼ਿੰਗਾਰ ਸੰਘਰਸ਼ ਦੌਰਾਨ ਲਗਾਤਾਰ ਤੁਸੀਂ ਦੇਖਦੇ ਰਹੋ ਤਸਵੀਰਾਂ ਦੇ ਵਿੱਚ ਲਾਈਵ ਤੁਹਾਨੂੰ ਦਿਖਾ ਰਹੇ ਨੇ ਇੱਥੋਂ।
ਇੱਧਰ ਇੱਧਰ ਦੇਖੋ।
ਸਿੱਖ ਸੰਗਤ ਤੇ ਸਮੂਹ ਕਿਸਾਨ ਵੀਰ ਇਸ ਬਾਬਾ ਕਸ਼ਮੀਰ ਅਮਰ ਰਹੇ ਦੇ ਜਿਹੜੇ ਕਿ ਨਾਅਰੇ ਵੀ ਲੱਗ ਰਹੇ ਨੇ ਤੇ ਇਸ ਚੀਜ਼ ਦਾ ਜਿਹੜਾ ਕਿ ਦੁੱਖ ਵੀ ਜਤਾਇਆ ਜਾ ਰਿਹਾ।
ਬਹੁਤ ਬੜੀ ਦੇਰ ਦੇਰ ਬਹਿਸ ਕੀਤੀ ਨੇ,
ਹੈਲੋ।
ਜਿੰਦਾਬਾਦ।
ਇੱਕ ਵੀਰੇ, ਇੱਕ ਮਿੰਟ ਬਾਬਾ ਜੀ, ਉਹਦੇ ਅੰਦਰ ਬਾਬਾ ਜੀ ਨੇ।
ਹਾਂ, ਜਿਹੜੀ ਘਟਨਾਕ੍ਰਮ ਵਾਪਰਿਆ ਜੀ, ਮਾੜੀ ਤੁਹਾਡੇ ਕੋਲ ਕੀ ਜਾਣਕਾਰੀ ਹੈ ਇਸ ਸੰਬੰਧੀ ਜਾਣਕਾਰੀ ਦਿਓ।
ਇਹ ਨਾ ਸੁਬਾਹ ਦੀ ਘਟਨਾ ਆ। ਅਸੀਂ ਇੱਥੇ ਐਜ ਵਲੰਟੀਅਰ ਸੇਵਾ ਕਰ ਰਹੇ ਹਾਂ ਤੇ ਅਸੀਂ ਨਾ ਉੱਤੇ ਗੇੜੀ ਮਾਰ ਰਹੇ ਸੀ ਤਾਂ ਸਾਨੂੰ ਪਤਾ ਲੱਗਾ ਕਿ ਥੱਲੇ ਸੁਸਾਈਡ ਕੀਤਾ ਜੀ। ਹਾਂਜੀ,
ਪੀਪਲ ਕੋਠੀ ਵਾਲੇ ਕਸ਼ਮੀਰ ਸਿੰਘ।
ਇਹ ਕਦੋਂ ਕੁ ਦੀ ਗੱਲਬਾਤ ਹੈ ਜੀ ਇਹ ਜਿਹੜਾ ਹੋਇਆ ਵਾਪਰਿਆ ਇਹ?
ਇਹ ਸਾਨੂੰ ਨਾ ਇੱਕ ਡੇਢ ਘੰਟੇ ਪਹਿਲਾਂ ਪਤਾ ਲੱਗਾ ਜੀ। ਇਹ ਨਹੀਂ ਪਤਾ ਕਿਹੜੇ ਵੇਲੇ ਦੀ ਆ। ਥੱਲੇ ਨੀਚੇ ਨਾ ਆਪਣਾ ਲੈਟਰਿਨ ਹੈ ਬਣੀ ਹੋਈ ਹੈ ਨਾ, ਉਹਨਾਂ ਦੇ ਵਿੱਚ ਸੁਸਾਈਡ ਕੀਤਾ ਜੀ।
ਐ ਬਾਬਾ ਜੀ ਕਦੋਂ ਦੇ ਸੀਗੇ ਇਸ ਮੋਰਚੇ ਦੇ ਵਿੱਚ?
ਇਹ ਕਾਫੀ ਚਿਰ ਦੇ ਸੀਗੇ ਇੱਥੇ, ਆਪਣਾ ਲੰਗਰ ਦੇ ਵਿੱਚ ਸੇਵਾ ਕਾਫੀ ਚਿਰ ਦੇ ਕਰ ਰਹੇ ਸੀਗੇ।
ਇਹ ਸੁਣਨ ਚ ਆ ਰਿਹਾ ਹੇਮਕੁੰਟ ਸਾਹਿਬ ਵੀ ਲੰਗਰ ਇਹਨਾਂ ਵੱਲੋਂ ਚਲਾਏ ਜਾਂਦੇ ਸੀ ਬਾਬਾ ਕਸ਼ਮੀਰ ਸਿੰਘ ਵੱਲੋਂ ਜੀ।
ਹਾਂਜੀ ਹਾਂਜੀ ਜਾਂਦੇ ਨੇ।
ਹਾਂਜੀ, ਉੱਥੇ ਵੀ ਇਹ ਜਾਂਦੇ ਨੇ।
ਹਾਂਜੀ, ਇਹ ਵੀਰ ਜੀ ਇਹ ਸੇਵਾ ਕਰਦੇ ਨੇ ਗੁਰਦੁਆਰਾ ਸਾਹਿਬ ਪੀਪਲ ਕੋਠੀ ਜਿਹੜਾ ਗੁਰਦੁਆਰਾ, ਉੱਥੇ ਸੇਵਾ ਕਰਦੇ ਨੇ ਵੀਰੇ। ਇਹ ਕਿਸਾਨ ਨੇ, ਇਹਨਾਂ ਦੇ ਬੱਚੇ ਅੱਗੇ ਖੇਤੀ ਕਰਦੇ ਨੇ, ਕਿਸਾਨ ਬੇਟਾ ਨੇ।
ਇਹ ਇਹਨਾਂ ਦੇ ਵਿੱਚ ਸ਼ਾਇਦ ਕੋਈ ਖੁਦਕੁਸ਼ੀ ਨੋਟ ਵੀ ਮਿਲਿਆ, ਕੀ ਲਿਖਿਆ ਹੋਇਆ ਜੀ ਉਸ ਦੇ?
ਉਹਦੇ ਵਿੱਚ ਵੀਰ ਜੀ ਦੱਸਣਗੇ ਇਹਨਾਂ ਕੋਲ,
ਹਾਂ,
ਉਹਦੇ ਵਿੱਚ ਇਹਨਾਂ ਨੇ ਲਿਖਿਆ ਜੀ, ਮੈਂ ਆਪਣੀ ਮਰਜ਼ੀ ਦੇ ਨਾਲ ਸੁਸਾਈਡ ਕਰ ਰਿਹਾ ਹਾਂ ਤਾਂ ਇਸ ਅੰਦੋਲਨ ਨੂੰ ਸਮਰਪਿਤ ਹੋ ਰਿਹਾ ਹਾਂ ਤੇ ਨਾਲੇ ਆਪਣਾ ਇਹਨਾਂ ਦੇ ਦੋ, ਇੱਕ ਲੜਕਾ ਹੈ ਲਾਡੀ ਤੇ ਇੱਕ ਪੋਤਰਾ ਹੈ, ਔਰ ਇਹਨਾਂ ਦੀ ਅੰਤਿਮ ਇੱਛਾ ਵੀ ਇਹ ਹੈ ਇਹਨਾਂ ਦਾ ਸੰਸਕਾਰ ਇੱਥੇ ਕੀਤਾ ਜਾਵੇ ਔਰ ਕਿਸੇ ਗੁਰਸਿੱਖ ਦੇ ਹੱਥੋਂ ਕੀਤਾ ਜਾਵੇ।
ਜਾਂ ਇਹਨਾਂ ਦੇ ਪੋਤਰੇ ਦੇ
ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਮੌਜੂਦ ਹੈ ਇੱਥੇ ਜੀ?
ਹਾਂਜੀ, ਇਹਨਾਂ ਦਾ ਲੜਕਾ ਇੱਥੇ ਸੀਗਾ ਲੇਕਿਨ ਉਹ ਘਰ ਚਲੇ ਗਿਆ ਸੀ, ਉਹ ਆ ਰਹੇ ਆ, ਰੁਦਰਪੁਰ ਲਾਗੇ ਆ ਗਏ ਜੀ।
ਇਹ ਤੁਹਾਡੇ ਕੋਲ ਕੀ ਪੱਤਰ ਮੌਜੂਦ ਹੈ ਜੀ ਇਸ ਵੇਲੇ ਉਹ ਜਿਨ੍ਹਾਂ ਦੇ ਉੱਤੇ ਲਿਖੇ ਹੋਏ ਆ ਜੀ ਉਹਨਾਂ?
ਹਾਂ, ਦੋ ਦਿਨ ਪਹਿਲਾਂ ਘਰ ਗਏ।
ਮੇਰੇ ਕੋਲ ਉਹਦੀਆਂ ਫੋਟੋਆਂ ਮੌਜੂਦ ਹੈ ਜੀ।
ਹਾਂਜੀ,
ਇਹ ਮੈਂ ਕਹਿਣਾ ਚਾਹੁਣ ਡਿਆ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਇਹ ਕਿੰਨੀਆਂ ਹੱਤਿਆਵਾਂ ਹੋਰ ਕਰ- ਕਰੂਗੀ ਸਰਕਾਰ?
ਬਿਲਕੁਲ ਜੀ,
ਇਹ ਹੱਤਿਆ ਤੇ ਹੱਤਿਆ, ਹੱਤਿਆ ਤੇ ਹੱਤਿਆ ਕਰਾਈ ਜਾ ਰਹੀ ਹੈ ਔਰ ਤਰੀਕਾ ਤੇ ਤਰੀਕਾ ਦੇਈ ਜਾ ਰਹੀ ਹੈ, ਤਰੀਕਾ ਤੇ ਤਰੀਕਾ ਦੇਈ ਜਾ ਰਹੀ ਹੈ। ਅਗਰ ਇਹਨੇ ਸਰਕਾਰ ਨੇ ਨਹੀਂ ਕੁਝ ਕਰਨਾ, ਅਗਰ ਇਹਨੇ ਕਾਨੂੰਨ ਵਾਪਸ ਨਹੀਂ ਲੈਣੇ, ਇਹ ਆਏ ਇੱਥੇ ਹੀ ਖੜ ਖੜ ਖੜਦੇ ਆ, ਉਸ ਵੱਲੋਂ ਇਹ ਗੋਲੀਆਂ ਚਲਾਉਣ, ਅਸੀਂ ਇੱਥੇ ਹੀ ਸ਼ਹੀਦੀਆਂ ਪਾ ਜਾਂਗੇ। ਅਸੀਂ ਇਹ ਬਾਪੂ ਜੀ ਦੇ ਨਾਲ ਹੀ ਮਰਨਾ ਚਾਹੁੰਦੇ ਆ। ਇਹ ਆਉਣ ਛੇਤੀ ਲੈ ਕੇ ਗੋ- ਬੰਦੂਕਾਂ ਲੈ ਕੇ ਆਉਣ, ਸਾਨੂੰ ਮਾਰਨ ਗੋਲੀਆਂ।
ਬਿਲਕੁਲ ਜੀ। ਬਹੁਤ ਦੁੱਖ ਦਾ ਘਟਨਾਕ੍ਰਮ ਆ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਕਾਫੀ।
ਅਸੀਂ ਕਿੰਨਾ ਚਿਰ ਆਪਣੀਆਂ ਹੱਤਿਆਵਾਂ ਬਰਦਾਸ਼ਤ ਕਰਾਂਗੇ ਆਪਣੀਆਂ? ਇਹ ਸਰਕਾਰ ਹਤਿਆਰੀ ਹੋ ਚੁੱਕੀ ਹੈ।
ਬਿਲਕੁਲ ਜੀ, ਬਿਲਕੁਲ।
ਕਿਸਾਨ ਦਿਖਣ ਨਹੀਂ ਡਿਆ ਇਹਨਾਂ ਨੂੰ? ਕਿਸਾਨ ਮਰ ਰਿਹਾ ਰੋਜ਼ ਦਾ ਰੋਜ਼, ਰੋਜ਼ ਦਾ ਰੋਜ਼। ਅੱਜ ਪੰਜਾਹ ਕਿਸਾਨ ਮਰ ਚੁੱਕੇ ਨੇ। ਇਹ ਇਹ ਤਿੰਨ ਆਦਮੀਆਂ ਨੂੰ ਖੁਸ਼ ਕਰਨ ਵਾਸਤੇ, ਅੰਬਾਨੀ ਅਡਾਨੀ ਨੂੰ ਖੁਸ਼ ਕਰਨ ਵਾਸਤੇ ਇਹ ਕਿੰਨੇ ਹੱਤਿਆ ਕਰੂਗੀ?
ਹੁਣ ਕਮੇਟੀ ਵੱਲੋਂ ਕੀ ਕੋਈ ਫੈਸਲਾ ਲਿਆ ਗਿਆ ਜਾਂ ਅਗਲੇ ਨੂੰ ਪੋਸਟਮਾਰਟਮ ਵਾਸਤੇ ਲਿਆਇਆ ਜਾ ਰਿਹਾ ਜੀ ਹੁਣ?
ਕਮੇਟੀ ਵੱਲੋਂ ਕੋਈ ਫੈਸਲਾ, ਕਮੇਟੀ ਵੱਲੋਂ ਕਮੇਟੀਆਂ ਤੇ ਵਿਚਾਰੀਆਂ ਲੱਗੀਆਂ ਨੇ ਆਪਣੀ ਸੇਵਾ ਸਮਕ ਸਮਕ ਕਰਨ ਵਾਸਤੇ। ਇਹਦੀ ਭਰਪਾਈ ਕੌਣ ਕਰ ਸਕਦਾ ਹੈ? ਇਹਦੇ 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 ਬੱਚਿਆਂ ਦੇ ਭਰਪਾਈ ਕੋਈ ਕਰ ਸਕਦਾ ਬਜ਼ੁਰਗ ਦੀ?
ਬਿਲਕੁਲ ਨਹੀਂ, ਬਹੁਤ ਵੱਡਾ ਘਾਟਾ ਗਿਆ ਜੀ।
ਇਹ ਸਰਕਾਰ ਨੇ ਬਹੁਤ ਜ਼ਿਆਦਾ ਘਾਟਾ ਕ- ਕਿਸਾਨਾਂ ਨੂੰ ਪੈ ਰਿਹਾ ਹੈ ਔਰ ਕਿਸਾਨ ਮਰ ਰਿਹਾ ਹੈ ਔਰ ਇਹ ਇੱਕ ਸੁ- ਬਿਲਕੁਲ ਸੁੱਤੀ ਪਈ ਹੈ ਸਰਕਾਰ।
ਔਰ ਸਰਕਾਰ ਆਪਣੇ ਆਪ ਹੀ ਚਾਹ ਰਹੀ ਹੈ, ਉਹ ਵਿਰੋਧ ਕਰਾਉਣਾ ਚਾਹ ਰਹੀ ਹੈ ਆਪਣਾ।
ਹਾਂ
ਦੇਖੋ ਥੱਲੇ ਤੱਕ ਕਿੰਨਾ ਸ਼ਾਂਤੀ ਪ੍ਰਿਯ ਧਰਨਾ ਚੱਲ ਰਿਹਾ ਹੈ। ਇੱਦਾਂ ਦੀਆਂ ਘਟਨਾਵਾਂ ਜੇ ਵੱਧਦੀਆਂ ਰਹੀਆਂ ਤਾਂ ਦੱਸੋ ਕੀ ਹੋਊਗਾ ਆਉਣ ਵਾਲੇ ਟਾਈਮ ਦੇ ਵਿੱਚ? ਇਹਨਾਂ ਨਾਲ ਤਾਂ ਵਿਰੋਧ ਕਰਨਾ ਹੀ ਬਣੇਗਾ ਨਾ। ਥੋੜੇ ਕਿੰਨਾ ਚਿਰ ਰੁਕਾਂਗੇ ਅਸੀਂ ਇੱਦਾਂ?
ਕਿਉਂਕਿ ਬਹੁਤ ਮੁਸ਼ਕਲ ਹੈ ਜੀ ਜਿਵੇਂ ਕਰ ਰਹੇ ਨੇ।
ਹਾਂ ਬਿਲਕੁਲ ਆ, ਜਿਵੇਂ ਤੁਹਾਨੂੰ ਸਾਈਡ ਤੋਂ ਦਿਖਾ ਰਹੇ ਹਾਂ ਕਿ ਵੀ ਅਸਲ ਦੇ ਵਿੱਚ ਜਿਹੜੀ ਕਿ ਹੋਰ ਮੰਦਭਾਗੀ ਜਿਹੜੀ ਘਟਨਾ ਕਿ ਗਾਜੀਆਪੁਰ ਬਾਰਡਰ ਦੇ ਉੱਪਰ ਵਾਪਰੀ ਹੈ ਤੇ ਇਸ ਤੋਂ ਇਲਾਵਾ ਕੱਲ ਵੀ ਇੱਕ ਬਜ਼ੁਰਗ ਕਿਸਾਨ ਦੀ ਜਿਹੜੀ ਕਿ ਉਹਨਾਂ ਦੀ ਵੀ ਇੱਥੇ ਜਾਨ ਚਲੀ ਗਈ ਸੀ ਤੇ ਹੁਣ ਬਾਬਾ ਕਸ਼ਮੀਰ ਸਿੰਘ ਆ ਜਿਨ੍ਹਾਂ ਵੱਲੋਂ ਖੁਦਕੁਸ਼ੀ ਕਰੀ ਗਈ ਹੈ। ਸਵੇਰੇ ਸਫਾਈ ਸੇਵਕਾਂ ਨੂੰ ਜਦੋਂ ਇਸ ਦਾ ਪਤਾ ਲੱਗਿਆ, ਉਹਨਾਂ ਦੀ ਲਾਸ਼ ਨੂੰ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ 'ਚ ਜਿਹੜਾ ਕਿ ਰੱਸੀ ਉਹਨਾਂ ਦੇ ਗਲ 'ਚ ਪਾਈ ਸੀ ਉਸ ਨੂੰ ਕੱਟ ਕੇ ਉਤਾਰਿਆ ਗਿਆ ਤੇ ਉਸ ਤੋਂ ਬਾਅਦ ਜਿਹੜੀ ਮ੍ਰਿਤਕ ਦੇਹ ਆ ਉਹ ਹੁਣ ਇੱਥੇ ਫਿਲਹਾਲ ਉਹ ਮੌਕੇ ਵਾਲੇ ਸਥਾਨ ਤੋਂ ਲੈ ਕੇ ਸਟੇਜ ਦੇ ਕੋਲ ਇਸ ਐਂਬੂਲੈਂਸ ਦੇ ਰਾਹੀਂ ਲਿਆਂਦੀ ਗਈ ਹੈਗੀ ਤੇ ਇਸ ਤੋਂ ਇਲਾਵਾ ਕਮੇਟੀ ਦੇ ਆਪਸ ਵੀ ਕੋਈ ਗੱਲਬਾਤ ਚੱਲ ਰਹੀ ਹੈਗੀ ਤੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਉਹ ਸੁਸਾਈਡ ਨੋਟ ਵੀ ਦਿਖਾਵਾਂਗੇ ਜਿਸ ਦੇ ਉੱਤੇ ਉਹਨਾਂ ਨੇ ਲਿਖਿਆ ਹੋਇਆ ਹੈਗਾ। ਕਿਸਾਨ ਮੋਰਚਿਆਂ ਦੇ ਵਿੱਚ ਇਸ ਤਰ੍ਹਾਂ ਦਾ ਹੋਣਾ ਵਾਕਈ ਬਹੁਤ ਜਿਹੜਾ ਕਿ ਮੰਦਭਾਗਾ ਗਾ। ਸਿਰਫ ਇਸ ਦਾ ਜਿਹੜਾ ਕਿ ਜ਼ਿੰਮੇਵਾਰ ਆ ਜ਼ਿੰਮੇਵਾਰ ਆਪਾਂ ਇਹਦਾ ਸਿਰਫ ਸਰਕਾਰ ਪ੍ਰਸ਼ਾਸਨ ਨੂੰ ਹੀ ਮੰਨਦੇ ਆਂਗੇ ਜਿਨ੍ਹਾਂ ਵੱਲੋਂ ਕਿ ਮਜਬੂਰ ਕੀਤਾ ਗਿਆ ਕਿਸਾਨਾਂ ਨੂੰ ਸੜਕ ਉੱਤੇ ਰੁਲਣ ਲਈ। ਵੱਡੀ ਗਿਣਤੀ ਦੇ ਵਿੱਚ ਸੰਗਤ ਦਾ ਤੁਸੀਂ ਦੇਖ ਰਹੇ ਹੋ ਵੀ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈਗਾ। ਗਾਜੀਆਪੁਰ ਬਾਰਡਰ ਦੇ ਉੱਤੋਂ ਤਸਵੀਰਾਂ ਦੀਆਂ ਹੁਣੇ ਹੁਣ ਦੀ ਜਿਹੜੀ ਕਿ ਮੰਦਭਾਗੀ ਘਟਨਾ ਵਾਪਰੀ ਆ।
अरे बेटा ऐसे हाथ मत डालो, ओए ऐसे हाथ मत डालो, मांग के लो।
ਬਾਈ ਉਹਨਾਂ ਨੂੰ ਫੋਨ ਕਰ ਲਓ, ਕਿੱਥੇ ਜਾ ਬੰਦੇ ਉਹ ਉਹ ਬਾਈ ਦਵਿੰਦਰ ਕਿੱਥੇ ਆ? ਉਹਨੂੰ ਕਹਿ ਬਾਈ ਨੂੰ ਕਿ ਲਾ ਕੇ ਉਹ ਉਧਰ ਲੰਘ ਲੰਘ ਨਾ ਜਾਣ ਉਹ, ਆਪਾਂ ਬੈਠੇ ਰਹਿ ਜਾਈਏ। ਕਰੀ ਮਾਰੀ ਉਹਨੂੰ ਫੋਨ। ਗਾਜੀਆਪੁਰ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਇੱਕ ਜਿਹੜਾ ਦੁੱਖ ਦਾ ਹੋਰ ਘਟਨਾਕ੍ਰਮ ਆ ਬਾਬਾ ਕਸ਼ਮੀਰ ਸਿੰਘ ਆ ਜਿਨ੍ਹਾਂ ਵੱਲੋਂ ਕਿ ਖੁਦਕੁਸ਼ੀ ਕਰੀ ਗਈ ਆ। ਹੁਣੇ ਹੁਣੇ ਚੰਦ ਮਿੰਟ ਪਹਿਲਾਂ ਦੀ ਜਿਹੜੀ ਕਿ ਘਟਨਾ ਗਈ ਉਹਨਾਂ ਦਾ। ਬਾਈ ਦਵਿੰਦਰ ਉਹਨਾਂ ਨੂੰ ਪੁੱਛ ਲੈਂਦੇ ਕਿੱਥੇ, ਦਵਿੰਦਰ ਉਹਨਾਂ ਨੂੰ ਪੁੱਛ ਲੈਂਦੇ ਕਿੱਥੇ ਆ ਕਿ ਬੰਦੇ ਆਪਣੇ ਲਾ ਕੇ।
ਹੈਗਾ ਉਹਦਾ ਘਰ ਦਾ ਕੁਝ।
ਵੱਖ-ਵੱਖ ਜਥੇਬੰਦੀ ਦੇ ਵੀ ਜਿਹੜੇ ਕਿ ਨੁਮਾਇੰਦੇ ਇਸ ਘਟਨਾਕ੍ਰਮ ਤੇ ਜਿਹੜਾ ਕਿ ਆਪਣਾ ਦੁੱਖ ਜ਼ਾਹਰ ਕਰ ਰਹੇ ਨੇ। ਦੂਸਰੀ ਇੱਥੇ ਮੌਤ ਦੱਸੀ ਜਾ ਰਹੀ ਹੈ, ਇੱਕ ਕੱਲ ਬਜ਼ੁਰਗ ਵੱਲੋਂ ਜਿਹੜਾ ਕਿ ਭੁੱਖ ਹੜਤਾਲ ਦੌਰਾਨ ਉਹਨਾਂ ਦੀ ਜਾਨ ਚਲੀ ਗਈ ਤੇ ਇੱਕ ਬਾਬਾ ਕਸ਼ਮੀਰ ਸਿੰਘ ਆ ਜਿਨ੍ਹਾਂ ਵੱਲੋਂ ਹੁਣ ਦੱਸਿਆ ਗਿਆ ਵੀ ਖੁਦਕੁਸ਼ੀ ਕਰੀ ਗਈ ਹੈਗੀ।
ਮੌਸਮ ਵੀ ਲਗਾਤਾਰ ਜਿਹੜਾ ਕਿ ਇੱਕ ਬ- ਪੂਰਾ ਖਰਾਬ ਹੋ ਚੁੱਕਿਆ, ਕਣੀਆਂ ਮੀਂਹ ਪੈ ਰਿਹਾ ਹੈਗਾ ਇੱਥੇ ਤੇ ਇਸ ਦੇ ਨਾਲ ਬਾਕੀ ਇਸ ਚੀਜ਼ ਦਾ ਵੀ ਕਾਫੀ ਦੁੱਖ ਜਤਾਇਆ ਜਾ ਰਿਹਾ ਗਾਜੀਆਪੁਰ ਬਾਰਡਰ ਦੇ ਉੱਤੇ ਅ, ਜਿਹੜਾ ਕਿ ਫਲੱਸ਼ਾਂ ਜਿਹੜੀਆਂ ਬਣੀਆਂ ਹੋਈਆਂ ਹਨ, ਉਸ ਦੇ ਕੋਲ ਹੀ ਆ ਰੱਸੀ ਅ, ਗਲ ਦੇ ਵਿੱਚ ਪਾ ਕੇ ਇਸ ਅ, ਖੁਦਕੁਸ਼ੀ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ। ਵੱਡੀ ਗਿਣਤੀ ਦੇ ਵਿੱਚ ਸੰਗਤ ਆ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ ਤੇ ਇੱਕ ਕਿਸਾਨ ਵੱਲੋਂ ਜਿਹੜੇ ਕਿ ਕੱਲ ਖੁਦਕੁਸ਼ੀ ਅ, ਬਜ਼ੁਰਗ ਵੱਲੋਂ ਆਪਣਾ ਸਰੀਰ ਤਿਆਗਿਆ ਗਿਆ ਸੀ ਤੇ ਇੱਕ ਇਹ ਹੈ ਜਿਹੜਾ ਕਿ ਮੰਦਭਾਗਾ ਇੱਕ ਘਟਨਾਕ੍ਰਮ ਵਾਪਰਿਆ। ਚਲੋ ਕੋਈ ਨਾ, ਗਾਂਧ ਜਾਵੇ। ਅ, ਸੰਬੰਧਿਤ ਪੁਲਿਸ ਅਧਿਕਾਰੀ ਵੀ ਮੌਜੂਦਾ ਪਹੁੰਚ ਚੁੱਕੇ ਨੇ। ਇੱਧਰ ਦੀ ਲੰਘ ਜਾ, ਇੱਥੋਂ ਉੱਪਰ ਦੀ ਆ ਜੀ, ਆ ਰੇ ਆ ਰੇ ਉੱਤੋਂ ਦੀ ਆ ਦੇ ਨਾਲ ਜਾਂਦਾ ਟੱਪ ਗਿਆ ਦੇ ਨਾਲ ਹੀ ਆ, ਚੜ ਜਾਓਗੇ ਛੇਤੀ। ਹਾਂ, ਸ- ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ, ਸੀਨੀਅਰ ਅਧਿਕਾਰੀ। ਅ, ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਵੀ ਇੱਥੇ, ਸ਼ਾਇਦ ਐਸਪੀ ਰੈਂਕ ਦੇ ਅਧਿਕਾਰੀ ਪਹੁੰਚ ਰਹੇ ਨੇ ਹੁਣੇ, ਜਿਹੜੇ ਕਿ ਅ, ਚੰਦ ਮਿੰਟ ਅੱਧਾ ਘੰਟਾ ਪਹਿਲਾਂ ਦੀ ਨੂੰ ਘਟਨਾ ਦੱਸਿਆ ਜਾ ਰਿਹਾ ਹੈਗਾ।
ਤਾਂ ਅਸੀਂ ਇੱਥੋਂ ਗੱਡੀ ਇੱਥੋਂ ਭੇਜ ਦਈਏ, ਫਿਰ ਗੱਡੀ ਭੇਜ ਦਈਏ।
ਪਿੰਡ ਦਾ ਪਸੀਆਪੁਰ ਹੈ, ਜਿੱਥੇ ਆਪਾਂ ਚੌਕੀਦਾਰਾ ਕਰਦੇ ਹਾਂ ਨਵਾਬਗੰਜ ਦੇ ਬਿਲਕੁਲ ਨਾਲ ਡੇਢ ਕਿਲੋਮੀਟਰ ਤੇ। ਤਿੰਨ ਭਰਾ ਨੇ, ਭਤੀਜੇ ਨੇ, ਇਹਦੇ ਪੁੱਤਰ ਨੇ, ਪੋਤੀਆਂ ਪੋਤਰੇ ਨੇ। ਇਹ ਉਹਨਾਂ ਨਾਲ ਗੱਲ ਕੀਤੀ ਇਹਦੇ ਲੜਕੇ ਨਾਲ ਮੈਂ, ਲਾਡੀ ਉਹਦਾ ਨਾਂ ਹੈ। ਉਹ ਕਹਿੰਦਾ ਇਹ ਸਾਰਾ ਪਰਿਵਾਰ ਸਾਰਾ ਹੀ ਕੋੜਮਾ ਇਹਦਾ ਸੰਸਕਾਰ ਆਪਣੇ ਘਰ ਕਰਨਾ ਚਾਹੁੰਦੇ ਆ, ਵੀ ਇਹਦਾ ਸਰੀਰ ਘਰ ਭੇਜੋ। ਇਹਨੇ ਖਾਸ ਕੀਤੀ ਆ ਵੀ ਮੇਰਾ ਸਰੀਰ ਦਾ ਸੰਸਕਾਰ ਇੱਥੇ ਹੋਵੇ। ਹੁਣ ਆਪਾਂ ਪਰਿਵਾਰ ਦੀ ਮੰਨਣੀ ਆ, ਕਿਵੇਂ ਕਰਨਾ ਹੈ?
ਦੱਸੋ ਜੀ।
ਪਰਿਵਾਰ ਦੀ ਪਰਿਵਾਰ ਦੀ ਪਰਿਵਾਰ ਦੀ ਇੱਛਾ ਜਿਹੜੀ ਹੈ।
ਪਰਿਵਾਰ ਦੀ ਮੰਨਣੀ ਚਾਹੀਦੀ ਆ, ਕਿਉਂ ਆਖਰ ਤੇ ਉਹ ਪਰਿਵਾਰ ਦਾ ਹੈ ਨਾ। ਠੀਕ ਆ, ਇੱਥੇ ਆਇਆ ਹੈ ਸਾਡੇ ਕੋਲ, ਹਾਂ, ਤੇ ਉਹਨੂੰ ਦੁੱਖ ਲੱਗਾ ਕਿਸਾਨਾਂ ਦਾ ਵੀ ਇਸ ਤਰ੍ਹਾਂ ਹੋ ਰਹੀ ਆ ਤੇ ਉਹਨੇ ਆਪਣਾ ਆਤਮਦਾਹ ਕੀਤਾ ਏ, ਪਰ ਚੱਲਣੀ ਪਰਿਵਾਰ ਦੀ ਚਾਹੀਦੀ ਆ, ਠੀਕ ਹੈ ਨਾ? ਕਿਉਂ ਆਣ ਕੇ ਇੱਥੇ ਪਰਿਵਾਰ ਸਾਡੇ ਨਾਲ ਤੰਗ ਹੋਏਗਾ, ਮੁਸ਼ਕਲ ਆਏਗੀ ਆਪਾਂ ਸਾਰਿਆਂ ਨੂੰ ਪ੍ਰਬੰਧ ਕਰਨ 'ਚ। ਤੇ ਇਸ ਕਰਕੇ ਇਹਦਾ ਸਰੀਰ ਆਪਾਂ ਹੁਣ ਫਿਰ ਤੁਸੀਂ ਸਾਰਿਆਂ ਫੈਸਲਾ ਦੇ ਦਿੱਤਾ ਏ, ਆਪਾਂ ਪਰਿਵਾਰ ਕੋਲ ਪਹੁੰਚਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ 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 ਆਜੋ।
ਆਪਾਂ ਇਧਰ ਲਾਈਨ ਬੰਨ ਲਓ, ਬਾਕੀ ਸਾਰੇ ਪਰਾਂ ਸਾਰੇ ਪਰਾਂ ਜੋ ਜਿਹੜੇ ਆਉਂਦੇ ਐ ਦੀ ਆਈ
ਆ ਦ- ਦਰਸ਼ਨ ਦਰਸ਼ਨ ਕਰ ਰਹੇ, ਇੱਕ ਮਿੰਟ ਨਿਕਲ ਜਾ, ਲੈਣ ਬਣਾਓ ਲੈਣ।
ਵੋਲੰਟੀਅਰ ਇੱਧਰ ਇੱਧਰ ਦਾ ਲਾਈਨ ਬਣਾ ਲਓ, ਇੱਧਰ ਇੱਧਰ ਲਈ ਜਾਣ ਲਈ।
ਇੱਧਰ ਪੌੜੀਆਂ ਕੋਈ ਵਲੰਟੀਅਰ ਲਾਈਨ ਨਾ ਬਣਾਓ, ਇੱਥੋਂ ਆਈ ਜਾਣ।
ਬਾਬਾ ਜੀ ਇੱਦਾਂ ਆਈ ਜਾਣਗੇ, ਇੱਦਾਂ ਦੇ
ਬਾਬਾ ਜੀ ਐਨੂੰ ਆਜੋ, ਆਪਾਂ ਨਿਕਲੀਏ। ਬਾਬਾ ਜੀ, ਬਾਬਾ ਜੀ, ਆਪਾਂ ਐ ਨਿਕਲੀਏ, ਫਿਰ ਆਹ ਭੀੜ ਐਨੂੰ ਹਟ ਜੂ, ਨਿਕਲੀਏ। ਆਜੋ ਆਜੋ।
ਇੱਥੋਂ ਨਾ ਐਂ ਦੀ ਦਰਸ਼ਨ ਕਰਕੇ ਤੇ ਇੱਧਰ ਦੀ ਨਿਕਲ ਨਿਕਲਦਾ ਰਾਹ ਦੇ ਦਿਓ, ਇੱਧਰ ਨਿਕਲਦਾ ਰਾਹ ਦੇ ਦਿਓ। ਕੋਈ ਨਹੀਂ, ਕੋਈ ਨਹੀਂ।
ਦੋ ਮਿੰਟ ਲੱਗਦੇ ਆ, ਦੋ।
ਅਮਰ ਸਿਆਣੇ ਸਿਆਣੇ ਬੰਦਿਆਂ ਨੂੰ ਕਹਿ ਦੋ ਆ ਜਾਓ।
ਆਓ, ਆਉਂਦੇ ਜਾਓ, ਆਉਂਦੇ ਜਾਓ, ਆਉਂਦੇ ਜਾਓ। ਐਨੂੰ ਨਿਕਲਦੇ ਰਹੋ, ਐਨੂੰ।
ਤੁਹਾਡੇ ਕੋਲ ਹੈਗੀ ਆ ਪ੍ਰੋਪਰ ਜਾਣਕਾਰੀ ਹੈਗੀ ਆ ਇਹਨਾਂ ਸੰਬੰਧੀ?
ਆ ਬਾਬਾ ਜੀ ਨੂੰ ਹੈਗੀ ਸੀ, ਹੁਣੇ ਬੋਲਣ ਡਏ ਸੀ ਕਸ਼ਮੀਰ ਸਿੰਘ ਅਗਰ ਬਾਬਾ ਚੱਕਦੇ।
ਹਾਂ ਬਿਲਕੁਲ, ਆ ਜਿਹੜਾ ਕਿ ਫੈਸਲਾ ਕੀਤਾ ਗਿਆ ਹੈਗਾ ਵੀ ਉਹਨਾਂ ਦੇ ਪਰਿਵਾਰ ਨੇ ਕਿਹਾ ਵੀ ਜਿਹੜੀ ਮ੍ਰਿਤਕ ਦੇਹ ਹੈਗੀ ਬਾਬਾ ਕਸ਼ਮੀਰ ਸਿੰਘ ਦੀ, ਉਹ ਘਰ ਭੇਜੀ ਜਾਵੇ, ਤੇ ਇਹ ਕੀਤਾ ਗਿਆ ਹੈਗਾ ਫੈਸਲਾ ਹੁਣ। ਤੇ ਪੁਲਿਸ ਦੇ ਜਿਹੜੇ ਕੁਝ ਅਧਿਕਾਰੀ ਆ ਉਹ ਇੱਥੋਂ ਦੇ ਸੰਬੰਧਿਤ ਗੱਲਬਾਤ ਕਰ ਰਹੇ ਨੇ।
ठीक है ठीक है, मैं जल्दी भेज।
ਆ ਵੀ ਰਹੇ ਆ,
ਨਾ ਨਹੀਂ, ਉਹ ਰਾਹ ਚੰਦ ਮਿਲ ਜਾਣਗੇ।
उसके बेटे के साथ है हमारे।
ਪੋਸਟਮਾਰਟਮ
ਇਹ ਪਿੱਛੇ ਉਹਦੇ ਲੜਕੇ, ਪਿੱਛੇ ਉਹਦੇ ਭਤੀਜੇ ਵੀ ਆਏ ਨੇ ਨਾਲ ਬੈਠੇ।
नहीं, कोई आपकी जो शासन प्रशासन की क्या व्यवस्था है कि पोस्टमार्टम जरूरी है क्या? फिर उस तरीके से बात की जाएगी ना। पोस्टमार्टम होना तो मेरे ख्याल तो ठीक है, पोस्टमार्टम तो बाद डेड बॉडी को ले जाना। बस हो गई, हाँ हो गई।
ਹਾਂ, ਸੰਗਤ ਆ ਜਿਹੜੀ ਕਿ ਦਰਸ਼ਨ ਕਰ ਰਹੀ ਹੈ ਮ੍ਰਿਤਕ ਦੇਹ ਦੇ। ਆਵਾਜ਼ ਆ ਰਹੀ ਹੈ, ਥੋੜਾ ਜਿਹਾ ਇਹ ਵੀ ਦੱਸਿਆ ਜਾਵੇ ਜੀ ਇਹਦੇ ਵਿੱਚ। ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਜਿਹੜੇ ਕਿਸੇ ਨੇ ਮੌਜੂਦ ਹੈ ਜਥੇਬੰਦੀਆਂ ਜਾਂ ਕਿਸਾਨ ਕਮੇਟੀ ਦੇ ਮੈਂਬਰ ਨੇ, ਉਹ ਆਗੂ ਉਹ ਗੱਲਬਾਤ ਕਰ ਰਹੇ ਨੇ। ਮੁੜ ਪੂਰੀ ਜਾਣਕਾਰੀ ਲੈ ਕੇ ਕਰਦੇ ਆਪਾਂ ਗੱਲਬਾਤ ਵੀ ਕੀ ਗੱਲਬਾਤ ਹੋਈ ਇੱਥੇ ਪ੍ਰਸ਼ਾਸਨ ਦੇ ਨਾਲ।
ਬਾਈ ਜੀ, ਕਿੱਥੇ ਹੋ ਤੁਸੀਂ? ਹਾਂ, ਉੱਥੇ ਹੀ ਮੈਂ ਖੜਾ ਸੀ। ਕਿੱਥੇ ਹੋ? ਠੀਕ ਹੈ, ਠੀਕ ਹੈ, ਉੱਥੇ ਐਂਬੂਲੈਂਸ ਕੋਲੇ ਆਵਾਂਗੇ। ਇੱਕ ਕੱਲ ਬਜ਼ੁਰਗ ਵੱਲੋਂ ਜਿਹੜਾ ਕਿ ਸਰੀਰ ਤਿਆਗਿਆ ਗਿਆ ਸੀਗਾ ਇੱਥੇ ਭੁੱਖ ਹੜਤਾਲ ਦੌਰਾਨ, ਤੇ ਇੱਕ ਜੇ ਬਾਬਾ ਕਸ਼ਮੀਰ ਸਿੰਘ ਆ, ਜਿਨ੍ਹਾਂ ਵੱਲੋਂ ਕਹਿੰਦੇ ਖੁਦਕੁਸ਼ੀ ਕੀਤੀ ਗਈ ਹੈ ਘੰਟਾ ਭਰ ਪਹਿਲਾਂ, ਜਿਨ੍ਹਾਂ ਦੇ ਮ੍ਰਿਤਕ ਦੇਹ ਇੱਥੇ ਰੱਖ ਕੇ ਤੇ ਜਿਹੜੇ ਕਿ ਬਾਕੀ ਸੰਗਤ ਉਹਨਾਂ ਦੇ ਮ੍ਰਿਤਕ ਦੇਹ ਦੇ ਦਰਸ਼ਨ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਤੇ ਕਿਸਾਨ ਆਗੂਆਂ ਦੀ ਆਪਸੀ ਗੱਲਬਾਤ ਚੱਲ ਰਹੀ ਹੈ ਤੇ ਪਰਿਵਾਰ ਵੱਲੋਂ ਜਿਹੜੇ ਕਿ ਕਿਹਾ ਗਿਆ ਸੀਗਾ ਵੀ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਹੈਗੀ ਉਸ ਨੂੰ ਘਰ ਭੇਜ ਦਿੱਤਾ ਜਾਵੇ, ਤੇ ਸਾਰਿਆਂ ਨੇ ਇਸ ਤੇ ਸਾਰਿਆਂ ਦੀ ਸਹਿਮਤੀ ਲੈ ਕੇ ਜਿਹੜੀ ਮ੍ਰਿਤਕ ਦੇਹ ਆ ਹੁਣ ਇਸ ਤੋਂ ਇਲਾਵਾ ਪੋਸਟਮਾਰਟਮ ਲਈ ਗਾਜ਼ੀਆਬਾਦ ਤੋਂ ਪੋਸਟਮਾਰਟਮ ਹੋਣ ਉਪਰੰਤ ਜਿਹੜਾ ਕਿ ਬਾਅਦ ਚ ਉਸ ਨੂੰ ਜਿਹੜਾ ਕਿ ਘਰ ਭੇਜਣ ਦੀ ਉਹ ਤਿਆਰੀ ਕੀਤੀ ਜਾਵੇਗੀ। ਬੇਹੱਦ ਇਸ ਦਾ ਘਟਨਾ ਨੂੰ ਲੈ ਕੇ ਦੁੱਖ ਜਤਾਇਆ ਜਾ ਰਿਹਾ ਹੈਗਾ ਇੱਕ ਕੱਲ੍ਹ ਤੇ ਉਸ ਤੋਂ ਬਾਅਦ ਜਿਹੜੀ ਕਿ ਅੱਜ ਸਵੇਰੇ ਇਹ ਮੰਦਭਾਗੀ ਜਿਹੜੀ ਘਟਨਾ ਸਾਹਮਣੇ ਆਈ ਹੈਗੀ।
ਪ੍ਰਸ਼ਾਸਨ ਦੀ ਤੇ ਕਿਸਾਨ ਆਗੂਆਂ ਦੀ ਆਪਸੀ ਗੱਲਬਾਤ ਚੱਲ ਰਹੀ ਹੈ। ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਤੇ ਜਥੇਬੰਦੀ ਇਹਨਾਂ ਦੇ ਆਗੂਆਂ ਨਾਲ ਵੀ ਗੱਲ ਕਰਾਂਗੇ ਕਿ ਘਟਨਾ ਸੰਬੰਧੀ ਜਿਹੜੀ ਕਿ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆ ਰਹੇ ਨੇ ਬਾਈ, ਇੱਥੇ ਆ ਰਹੇ ਨੇ। ਗਾਜੀਆਪੁਰ ਬਾਰਡਰ ਦੀਆਂ ਤਸਵੀਰਾਂ ਗੀਆਂ ਇਹ, ਜਿਹੜੇ ਕਿ ਪਹਿਲਾਂ ਦੱਸਿਆ ਜਿਹੜੀ ਮੰਦਭਾਗੀ ਘਟਨਾ ਬਾਬਾ ਕਸ਼ਮੀਰ ਸਿੰਘ ਵੱਲੋਂ ਜਿਹੜੀ ਕਿ ਖੁਦਕੁਸ਼ੀ ਕਰੀ ਗਿਆ ਫਾਹਾ ਲੈ ਕੇ, ਇੱਥੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਗਾ। ਹਾਂ, ਮ੍ਰਿਤਕ ਦੇਹ ਦੇ ਅੰਤਮ ਦਰਸ਼ਨ ਕਰ ਰਹੇ ਨੇ ਤੇ ਉਸ ਤੋਂ ਇਲਾਵਾ ਕਿਸਾਨ ਆਗੂਆਂ ਦੇ ਤੇ ਪੁਲਿਸ ਪ੍ਰਸ਼ਾਸਨ ਦੀ ਆਪਸੀ ਗੱਲਬਾਤ ਚੱਲ ਰਹੀ ਹੈਗੀ। ਪਰਿਵਾਰ ਵੱਲੋਂ ਕਿਹਾ ਗਿਆ ਸੀਗਾ ਕਿ ਇਹਨਾਂ ਦੀ ਜਿਹੜੀ ਕਿ ਮ੍ਰਿਤਕ ਦੇਹ ਉਸ ਨੂੰ ਘਰ ਭੇਜ ਦਿੱਤਾ ਜਾਵੇ ਤੇ ਇਸ ਤੋਂ ਇਲਾਵਾ ਹੁਣ ਇਸ ਨੂੰ ਪੋਸਟਮਾਰਟਮ ਦੇ ਲਈ ਗਾਜੀਆਬਾਦ ਸਿਵਲ ਹਸਪਤਾਲ ਭੇਜਿਆ ਜਾਵੇਗਾ ਤੇ ਇਸ ਉਪਰੰਤ ਆ ਜਿਹੜਾ ਕਿ ਉਸ ਨੂੰ ਘਰ ਭੇਜਣ ਦੀ ਜਿਹੜੀ ਕਿ ਉਹ ਤਿਆਰੀ ਕੀਤੀ ਜਾਏਗੀ। ਹਾਲਾਂਕਿ ਇਹ ਵੀ ਦੱਸਿਆ ਗਿਆ ਕਿ ਉਹਨਾਂ ਦੀ ਜੇਬ ਦੇ ਵਿੱਚੋਂ ਇੱਕ ਖੁਦਕੁਸ਼ੀ ਨੋਟ ਵੀ
ਕੋਈ ਦੇ ਸਕਦੇ ਹੋਰ ਤੇ ਕੋਈ ਮਦਦ ਨਹੀਂ।
ਹਾਂ
ਪੰਜ ਦਸ ਮਿੰਟ ਨਾਮ ਜਪ ਲਓ ਸਾਰੇ ਜਾਣੇ। ਸਤਨਾਮ ਵਾਹਿਗੁਰੂ। ਵੀਰ ਜੀ ਅੱਗੇ ਵਧਦੇ ਜਾਓ, ਅੱਗੇ ਚੱਲ ਜਾਣਾ ਜੀ ਅੱਗੇ। ਵੀਰ ਜੀ ਇੱਥੇ ਜਾਮ ਨਾ ਲਾਓ, ਵੀਰ ਜੀ ਜਾਮ ਨਾ ਲਾਓ ਜੀ, ਜਾਮ ਨਾ ਲਾਓ, ਵੱਧਦੇ ਰਹੋ ਅੱਗੇ ਅੱਗੇ।
ਉਹ ਮਿਲਿਆ ਸੁਸਾਈਡ ਨੋਟ?
ਹਾਂ ਹਾਂ ਨਹੀਂ, ਉਹ ਕਰਦੇ ਆ, ਮਾੜਾ ਕਰਿਓ ਪਤਾ ਤੁਸੀਂ। ਹਾਂ, ਉਹਨਾਂ ਦੇ ਮ੍ਰਿਤਕ ਅ, ਅ, ਡੇਰੇ ਜਿਹੜੇ ਕਿ ਦ- ਆਤਮ ਅ, ਦਰਸ਼ਨ ਕੀਤੇ ਜਾ ਰਹੇ ਨੇ। ਹੁਣ ਪੋਸਟਮਾਰਟਮ ਦੇ ਲਈ ਜਿਹੜਾ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਭੇਜਿਆ ਜਾ ਰਿਹਾ। ਅ, ਰਕੇਸ਼ ਟਿਕੈਤ ਇੱਥੋਂ ਦੇ ਜਿਹੜੇ ਜਥੇਬੰਦੀ ਦੇ ਆਗੂ ਨੇ ਤੇ ਹੁਣ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਆ- ਅੰਤਿਮ ਅਰਦਾ- ਕੀਤੇ ਗਏ ਨੇ। ਖੜੇ ਹੋ ਆ, ਬੈਠ ਕਰ ਲਈ
ਇੱਕ ਮਿੰਟ।
ਲਾ ਲਾ टिकैत साहब, ये एक मंदभागी और घटना वापरी है, क्या, क्या कहना है, क्या जानकारी आपको?
जी जी, ये दुखद घटना है और सरकार को अब सोचना चाहिए, क्योंकि किसान ने इस आंदोलन को अपने दिल से जोड़ लिया है। तो सत्तर परसेंट लोग हैं जो किसान हैं, तो उनकी भावनाओं को कदर करके सरकारों को ये बिल वापसी लेना चाहिए। ये दुखद घटना है बहुत कि किसान ये हो गए करीब चालीस से ज्यादा होगा भी शहीद हो गए हैं <clears throat> जी पूरे आंदोलन में।
कितने कितने मामले यहाँ अब- अब हो चुके? ਬਿਲਕੁਲ ਜੀ, ਇਸ 'ਚ ਦੁਖਦ ਘਟਨਾ, ਸਾਰਿਆਂ ਦਾ ਜੀ ਦਾ ਦੁੱਖ ਜ਼ਾਹਰ ਕੀਤਾ ਜਾ ਰਿਹਾ ਹੈ। ਇਸ ਦੇ ਸੰਬੰਧੀ ਜਿਹੜੇ ਕਿ ਬਾਬਾ ਕਸ਼ਮੀਰ ਸਿੰਘ ਉਹਨਾਂ ਦਾ ਨਾਂ ਸੀਗਾ, ਖੁਦਕੁਸ਼ੀ ਅਹ, ਕਰੀ ਗਈ ਆ। ਪਰਮੇਸ਼ਰ ਸਿੰਘ ਜੀ, ਅੱਜ ਉਹਨਾਂ ਨਾਲ ਵੀ ਅਹ, ਗੱਲ ਕਰ ਲਿਆ।
ਚਲੋ ਚਲੋ ਚਲੋ।
ਲੈ ਲਓ, ਲਾ ਲਓ ਬਾਈ ਬਾਬਾ ਜੀ ਆ ਪਰਮੇਸ਼
ਫੜੋ,
ਮਾਈਕ ਫੜਾ ਦਿੰਦੇ ਇੱਕ ਮਿੰਟ,
ਮਾਈਕ ਫੜੋ ਫਿਰ।
ਕਰਿਓ ਜੀ, ਫੜ ਲਿਓ ਮਾਈਕ, ਫੜ ਲਿਓ ਨਾਲ, ਮਾਈਕ ਫੜ ਲਓ ਜੀ ਨਾਲ ਹੀ ਇੱਕ ਇੱਧਰੋਂ। ਅਹ ਬਾਬਾ ਜੀ, ਜਿਹੜੀ ਇੱਕ ਹੋਰ ਇੱਕ ਘਟਨਾ ਵਾਪਰੀ ਹੈ, ਦੁਖਦ ਘਟਨਾ ਵਾਪਰੀ ਹੈ, ਕਿ ਕੀ ਜਾਣਕਾਰੀ ਹੈ, ਕੌਣ ਸਨ ਇਹ ਬਾਬਾ ਕਸ਼ਮੀਰ ਸਿੰਘ ਜੀ ਤੇ ਹੁਣ ਅਹ, ਕੀ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਬਾਪੂ ਕਸ਼ਮੀਰ ਸਿੰਘ ਪਿੰਡ ਪਸੀਆਪੁਰ, ਤਹਿਸੀਲ ਬਿਲਾਸਪੁਰ, ਜ਼ਿਲ੍ਹਾ ਰਾਮਪੁਰ, ਯੂਪੀ ਦੇ ਸਨ। ਸੱਤਰ ਕੁ ਸਾਲ ਇਹਨਾਂ ਦੀ ਉਮਰ ਹੈ। ਦੋ ਇਹਨਾਂ ਦੇ ਬੇਟੇ ਨੇ, ਜੱਟ ਸਿੱਖ ਕਿਸਾਨ ਨੇ ਤੇ ਅੱਛਾ ਪਰਿਵਾਰ ਹੈ। ਆਪਣੇ ਜਦੋਂ ਹੇਮਕੁੰਟ ਸਾਹਿਬ ਨੂੰ ਸੰਗਤਾਂ ਦਰਸ਼ਨ ਕਰਨ ਜਾਂਦੀਆਂ ਨੇ, ਉੱਥੇ ਪੀਪਲ ਕੋਠੀ ਇਹ ਰਾਹ ਚ ਲੰਗਰ ਦੀ ਸੇਵਾ ਵੀ ਕਰਦੇ ਨੇ।
ਕਿੰਨੇ ਦਿਨਾਂ ਤੋਂ ਸਨ ਇਸ ਮੋਰਚੇ ਦੇ ਵਿੱਚ ਜੀ ਉਹ?
ਆ ਪਹਿਲਾਂ ਵੀ ਆਉਂਦੇ ਰਹੇ ਨੇ, ਹੁਣ ਤਾਂ ਮੈਨੂੰ ਪਤਾ ਨਹੀਂ ਕਿਸ ਦਿਨ ਤੋਂ ਆਏ ਨੇ। ਬੇਟਾ ਇਹਨਾਂ ਦਾ ਪਰਸੋਂ ਮੈਨੂੰ ਮਿਲਿਆ ਸੀਗਾ ਤੇ ਹਾਂ, ਕਾਫੀ ਦਿਨ ਤੋਂ ਇੱਥੇ ਸਨ, ਪਹਿਲਾਂ ਵੀ ਸ਼ੁਰੂ ਚ ਵੀ ਆਏ ਸਨ।
ਕੀ ਕੋਈ ਰਾਤ ਕੋਈ ਇਹੋ ਜਿਹੀ ਕੋਈ ਗੱਲਬਾਤ ਜਾਂ ਕੋਈ ਨਾਲ ਦੇ ਨੂੰ ਪਤਾ ਲੱਗਿਆ ਹੋਵੇ ਇਸ ਨਾਲ ਜਾਂ ਮਾਨਸਿਕ ਤੌਰ ਤੇ ਉਹ ਇੰਨੇ ਉਹ ਹੋਣ?
ਆ, ਨਹੀਂ ਨਹੀਂ, ਬਿਲਕੁਲ ਫਿਜ਼ੀਕਲੀ ਫਿਟ ਸਨ, ਮਾਨਸਿਕ ਤੌਰ ਤੇ ਫਿਟ ਸਨ, ਕੋਈ ਐਸੀ ਮੁਸ਼ਕਲ ਨਹੀਂ।
ਹੂੰ
ਸਿਰਫ ਜਿੱਥੇ ਮੈਂ ਚੌਕੀਦਾਰਾ ਕਰਦਾ ਗੁਰਦੁਆਰਾ ਨਵਾਬਗੰਜ, ਉਸ ਤੋਂ ਡੇਢ ਕਿਲੋਮੀਟਰ ਤੇ ਇਹਨਾਂ ਦਾ ਪਿੰਡ ਹੈ, ਆਮ ਮਿਲਦੇ ਰਹਿੰਦੇ ਸੀ। ਪੂਰੇ ਫਿਟ ਸਨ ਫਿਜ਼ੀਕਲੀ, ਮੈਂਟਲੀ ਵੀ, ਕੋਈ ਐਸੀ ਪਰੇਸ਼ਾਨੀ ਨਹੀਂ।
ਉਹਨਾਂ ਦੀ ਜੇਬ ਦੇ ਵਿੱਚ ਜਿਹੜਾ ਖੁਦਕੁਸ਼ੀ ਨੋਟ ਵੀ ਦੱਸਿਆ ਜਾ ਰਿਹਾ, ਕੀ ਲਿਖਿਆ ਜੀ ਉਸ ਦੇ ਉੱਪਰ?
ਉਹਦੇ ਚ ਉਹਨਾਂ ਇਹੀ ਲਿਖਿਆ ਹੈ ਵੀ ਮੈਂ ਜੋ ਕਿਸਾਨਾਂ ਨਾਲ ਦੁਰਵਿਹਾਰ ਹੋ ਰਿਹਾ, ਕਿਸਾਨ ਰੋਡਾਂ ਤੇ ਬੈਠੇ ਨੇ, ਕਿੰਨੇ ਦੁਖੀ ਨੇ, ਸਰਕਾਰ ਕੋਈ ਗੱਲ ਮੰਨ ਨਹੀਂ ਰਹੀ ਤੇ ਇਸ ਕਰਕੇ ਮੈਂ ਸਰਕਾਰ ਨੂੰ ਦੇ ਕੰਨਾਂ 'ਚ ਆਵਾਜ਼ ਪਾਉਣ ਵਾਸਤੇ, ਉਹਨਾਂ ਨੂੰ ਸਮਝਾਉਣ ਵਾਸਤੇ ਭਈ ਲੋਕੀ ਕਿੰਨੇ ਦੁਖੀ ਆ, ਤੇ ਤਾਂ ਮੈਂ ਬਲਿਦਾਨ ਦੇ ਰਿਹਾ।
ਹੁਣ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਕਿੱਥੇ ਲਿਜਾਇਆ ਜਾ ਰਿਹਾ ਹੈ ਤੇ ਕੀ ਇਸ ਤੋਂ ਬਾਅਦ ਅਗਲੀ ਕਾਰਵਾਈ ਕੀ ਹੈ ਜੀ?
ਮ੍ਰਿਤਕ ਉਹਨਾਂ ਦੀ ਤਾਂ ਭਾਵਨਾ ਸੀ ਕਿ ਮੇਰਾ ਸੰਸਕਾਰ ਇੱਥੇ ਕੀਤਾ ਜਾਏ, ਜੋ ਉਹਨਾਂ ਆਪਣਾ ਅੰਤਮ ਨੋਟ ਲਿਖਿਆ ਏ, ਪਰ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਭਰਾ ਨਾਲ ਵੀ ਮੇਰੀ ਗੱਲ ਹੋਈ ਹੈ, ਉਹਨਾਂ ਦੇ ਬੇਟੇ ਨਾਲ ਵੀ ਗੱਲ ਹੋਈ ਹੈ, ਉਹਨਾਂ ਆਖਿਆ ਵੀ ਆਪਣਾ ਅੰਤਮ ਸੰਸਕਾਰ ਅਸੀਂ ਪਰਿਵਾਰ 'ਚ ਪਿੰਡ ਲਿਆ ਕੇ ਕਰਨਾ ਚਾਹੁੰਦੇ ਹਾਂ।
ਹੂੰ ਕਦੋਂ ਕੁ ਤੱਕ ਆ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਨੂੰ ਇੱਥੋਂ ਪਿੰਡ ਲਿਜਾਇਆ ਜਾਊਗਾ ਜੀ?
ਹੁਣ ਉਹਨਾਂ ਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਉਦੋਂ ਤੱਕ ਉਹਨਾਂ ਦਾ ਪਰਿਵਾਰ ਪਹੁੰਚੇਗਾ, ਫਿਰ ਸਰੀਰ ਪਿੰਡ ਚਲ ਜਾਏਗਾ, ਸੰਸਕਾਰ ਕੱਲ੍ਹ ਨੂੰ ਹੋਏਗਾ।
ਐ ਲਗਾਤਾਰ ਅੱਜ ਜਿਵੇਂ ਪੰਜਾਬ ਦੇਖ ਲਿਆ ਜਾਂ ਜਿੱਥੇ ਵੀ ਕਿਸਾਨ ਮੋਰਚੇ ਚੱਲ ਰਹੇ ਨੇ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਗਾ ਤੁਹਾਡਾ ਜੀ?
ਇਹ ਜੀ ਉਹ ਸਾਰੇ ਕਿਸਾਨ ਦੁਖੀ ਨੇ ਤੇ ਕਿਸਾਨਾਂ ਦੀ ਬਾਰ-ਬਾਰ ਸਰਕਾਰ ਗੱਲ ਤਾਂ ਕਰਦੀ ਹੈ, ਟਾਲ ਮਟੋਲ ਕਰਦੀ ਹੈ ਤੇ।